ਸਤਿ ਸ੍ਰੀ ਅਕਾਲ ਵੀਰ ਜੀ, Manmeet dairy farm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਭੋਮਾ। ਅੱਜ ਵੀਰ ਕੋ ਪਹੁੰਚ ਚੁੱਕੇ ਪਿੰਡ ਭੋਮੇ। ਅੱਜ ਵੀਰ ਕੋ ਦੋ ਪਸ਼ੂ ਆ, ਇੱਕ ਗੱਭਣ ਆ ਵੱਛੀ, ਇੱਕ ਤੋਕੜ ਗੱਭਣ ਆ। ਤੇ ਵੀਰ ਕੋ ਲੈਨੇ ਆ ਜਾਣਕਾਰੀ। ਵੀਰ ਜੀ, ਪਹਿਲੀ ਗੱਲ ਵੀਡੀਓ ਵੇਖ ਕੇ ਪੂਰੀ ਫਿਰ ਚੈੱਕ ਕਰਕੇ ਫੇਰ ਫੋਨ ਲਾਇਆ ਕਰੋ, ਪਹਿਲੋਂ ਨਾ ਲਾਇਆ ਕਰੋ, ਹਨਾ ਵੀਰੇ?
ਬਿਲਕੁਲ ਜੀ।
ਤੇ ਲੈਨੇ ਵੀਰ ਕੋ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।
ਹੋਰ ਸੁਣੇ ਵੀਰ?
ਵਧੀਆ ਵੀਰ ਜੀ, ਵਧੀਆ। ਹੋਰ ਸਭ ਵੀ ਕੀ ਹਾਲ ਹੈ ਤੇਰਾ?
ਹੋਰ ਵਧੀਆ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ ਜੀ।
ਬੜੇ ਲੰਮੇ ਦਿਨਾਂ ਬਾਅਦ ਦਿਖੇ ਜੋ।
ਹਾਂ ਜੀ, ਇਸ ਤਰ੍ਹਾਂ ਹੀ ਫਿਰ ਕੋਈ ਭੈਣ ਭਰਾ ਕਵੇ ਤੇ ਆ ਵੀਰਾਂ ਦਾ ਹੈ ਕਿ ਮੈਂ ਵੀਡੀਓ ਪਾਉਣੀ, ਘਰ ਦੇ ਪਸ਼ੂ ਆ, ਇਹਨੂੰ ਕੰਮ ਮਿਲ ਗਿਆ ਆ ਦੋਵਾਂ ਮਹੀਨਿਆਂ ਦਾ ਬਾਹਰ।
ਅੱਛਾ, ਇਹ ਵੀਰ ਜੀ, ਅੱਛਾ, ਇਹ ਵੀਰ ਜੀ ਇਹਦੇ ਘਰ ਦੇ ਵੀਰ ਦੇ ਪਸ਼ੂ ਆ।
ਹਾਂਜੀ, ਘਰ ਦੇ ਪਸ਼ੂ ਆ।
ਵੀਰ ਜੀ, ਘਰ ਦੇ ਪਸ਼ੂ ਵੀਰ ਦੇ, ਤੇ ਵੀਰ ਨੇ ਅੱਜ ਵੀਡੀਓ ਪਾਉਣੀ ਸੀ। ਵੀਰ ਕਹਿੰਦਾ ਮੈਂ ਕੰਮ ਤੇ ਦੂਰ ਜਾਣਾ ਵਾ,
ਦੋ ਮਹੀਨੇ ਵਾਸਤੇ ਕੰਮ ਮਿਲ ਗਿਆ ਤੇ ਤਾਂ ਪੱਠੇ ਨਹੀਂ ਪੈਣੇ ਕੰਪਨੀ ਦੇ ਵਿੱਚ ਤੇ ਵੇਚ ਦੇਣੇ ਆ।
ਕੰਪਨੀ ਵਿੱਚ ਜਾਣਾ। ਠੀਕ ਹੈ,
ਆਹ ਗੱਬਣ ਤੋਕੜ ਜੇ ਪਹਿਲਾਂ ਵੈੜ ਤੇ ਆਹ ਤੀਜੇ ਸੂਏ ਗਾਈ ਜੇ ਪੰਜੀ ਪਲੱਸ ਵਾਲੀ।
ਠੀਕ ਹੈ ਵੀਰ ਜੀ। ਅੱਛਾ, ਤੀਜੇ ਸੂਏ।
ਹਾਂਜੀ, ਦਿਨ ਇਹਨੇ ਵੀਰ ਜੀ ਪੰਦਰਾਂ ਵੀਹ ਲੈ ਜਾਣੇ ਜੇ।
ਵੀਰ ਜੀ, ਦਿਨ ਕਿੰਨੇ ਖੜੂਗੀ ਇਹ? ਪੰਦਰਾਂ ਵੀਹ ਦਿਨ ਲੈ ਜਾਣੇ। ਤੇ ਇਹ ਵੀਰ ਜੀ ਕਿੰਨੇ ਮਹੀਨਿਆਂ ਦੀ ਗੱਭਣ ਆ?
ਇਹ ਵੀਰ ਜੀ ਪੰਜਾਂ ਮਹੀਨੇ ਦੀ ਗੱਬਣ ਜੇ।
ਪੰਜਾਂ ਮਹੀਨਿਆਂ ਦੀ ਗੱਭਣ ਵੀਰ ਜੀ। ਦੁੱਧ ਵੀਰ ਕਹਿੰਦਾ ਤਿੰਨ ਲੀਟਰ ਹੈ ਦੇਖੋ।
ਹਾਂਜੀ
ਤੇ ਵੀਰ ਜੀ, ਵਹਿੜਾਂ ਦੋਵੇਂ ਵੀਰ ਕੋ ਚੰਗੀਆਂ ਤੇ ਵੀਰ ਦੇ ਘਰ ਦੇ ਪਸ਼ੂ ਆ।
ਵੀਰ ਜੀ, ਸੀਸ ਲੱਗ ਬੈਣਾ ਬਹੁਤ।
ਠੰਡੀ ਸੀਲ ਆ ਵੀਰ ਕਹਿੰਦਾ।
ਹਾਂਜੀ ਹਾਂਜੀ, ਥੱਲੇ ਬਹਿ ਕੇ ਵੇਖੋ।
ਦਿਖਾਇਓ ਵੀਰ ਜੀ। ਵੇਖੋ ਵੀਰ ਜੀ, ਠੰਡੀ ਸੀਲ ਆ, ਤੀਜਾ ਸੂਆ ਵਾ, ਪੰਜੀ ਲੀਟਰ ਵੀਰ ਕਹਿੰਦਾ ਦੁੱਧ ਕੱਢਿਆ ਸੀ ਪਿਛਲੇ ਸੂਏ ਨੇ, ਤੇ ਹਜੇ ਦਿਨ ਪੰਦਰਾਂ ਲੈ ਜਾਊਗੀ। ਤੇ ਵੀਰ ਜੀ, ਇਹਦਾ ਕੀ ਮੁੱਲ ਕਰਨਾ ਫਿਰ?
ਮੁੱਲ ਇਹਦਾ ਵੀਰ ਜੀ ਉਸ ਤਰ੍ਹਾਂ ਤੇ ਜੇ ਰਾਜੀ ਹੁੰਦੀ ਤੇ ਅੱਸੀ ਪਚਾਸੀ ਕਰਨਾ ਸੀ ਮੁੱਲ, ਹੁਣ ਬਵੰਜਾ ਹਜ਼ਾਰ ਦੀ ਦੇ ਦੇਣੇ,
ਹਾਂਜੀ ਹਾਂਜੀ, ਬਵੰਜਾ ਹਜ਼ਾਰ ਦੀ ਦੇ ਦਿੰਦੇ ਵੀਰ ਕਹਿੰਦਾ। ਕਰੋ ਮਾਨਤਾਨ ਵੀਰ ਜੀ।
ਦੋ ਹਜ਼ਾਰ ਵਿੱਚ ਹੀ ਛੱਡ ਦਾਂਗੇ,
ਦੋ ਹਜ਼ਾਰ ਸਰ ਦਾਂਗੇ। ਹੋਰ ਕਰੋ ਵੀਰ ਜੀ ਮਾਨ।
ਦੋ ਹੋਰ ਛੱਡ ਦਾਂਗੇ ਕਿਰਾਇਆ ਕੁਰਾਇਆ ਕੇ। ਪਤਾ ਗਾਈ ਤੇ ਹੈਗੀ ਆ ਦੁੱਧ ਕੱਢਣ ਵਾਲੀ ਪੰਜੀ ਪਲੱਸ, ਥੋੜੀ ਜਿਹੀ ਲਿੱਸੀ ਰਹਿ ਗਈ ਆ, ਫਿਰ ਵੀਹ ਕਿਤੇ ਲੀਟਰ ਕਰੂਗੀ ਨਾ ਦੁੱਧ।
ਪੰਜਾਹ ਦੀ ਦੇ ਦੋਗੇ? ਹਾਂਜੀ, ਚਲੋ ਅੜਤਾਲੀ ਹਜ਼ਾਰ ਦੀ ਜਾਂਦਾ ਦੇ ਦਾਂਗੇ ਵੀਰ ਕਹਿੰਦਾ ਅੜਤਾਲੀ ਹਜ਼ਾਰ ਦੀ।
ਠੀਕ ਹੈ ਵੀਰ ਜੀ, ਦੇ ਦਾਂਗੇ, ਦੇ ਦਾਂਗੇ
ਤੇ ਵੈੜ ਚੰਗੀ ਜੋ। ਬਾਕੀ ਵੀਰ ਕਹਿੰਦਾ ਕੋਈ ਫੋਨ ਵੀਰ ਭਰਾ ਲਾਊਗਾ ਮੌਕੇ ਤੇ ਮਾਨਤਾਨ ਹੋਰ ਪੂਰਾ ਕਰਾਂਗੇ।
ਮਾਨ ਤਾਨ ਪੂਰਾ ਕਰਾਂਗੇ ਵੀਰ ਜੀ।
ਤੇ ਵੀਰ ਜੀ, ਵੈੜ ਚੰਗੀ ਆ, ਥਣ ਲੇਵਾ ਤੁਹਾਨੂੰ ਫਿਰ ਥੱਲਿਓਂ ਦਿਖਾ ਦਿੰਨੇ ਆ। ਠੰਡੀ ਸੀਲਿਆ ਵੀਰ ਕਹਿੰਦਾ, ਫੇਸ ਕੁਆਲਿਟੀ ਵੀ ਦਿਖਾ ਦਿੰਨੇ ਆ। ਦਿਨ ਪੰਦਰਾਂ ਵੀਰ ਜੀ ਲੈ ਜੂ। ਵੱਡੀ ਗਾਈ ਵੀਰ ਕਹਿੰਦਾ, ਸੇਵਾ ਥੋੜੀ ਹੋਈ ਵੀਰ ਕੋ, ਤਾਂ ਕਰਕੇ ਲਿੱਸਾ ਪਾਣ ਥੋੜਾ।
ਚੰਗੀ ਸੇਵਾ ਕਰੂਗਾ ਕੋਈ ਵੀਰ ਤੇ ਚੰਗੀ ਮਤਲਬ ਦੁੱਧ ਦਊਗੀ, ਚੰਗਾ ਭਰੂਗੀ।
ਠੀਕ ਹੈ ਵੀਰ ਜੀ। ਵੀਰ ਜੀ, ਕੋਈ ਸੇਵਾ ਕਰੋ ਵੀਰ ਕਹਿੰਦਾ ਤੇ ਚੰਗਾ ਦੁੱਧ ਭਰੂਗੀ ਵੈਰ। ਚਲੋ ਵੀਰ ਜੀ, ਸੇਵਾ ਕੀਤਾ ਮੁੱਲ ਪੈਣਾ, ਵੀਰ ਕੋ ਸੇਵਾ ਘੱਟ ਹੋਈ ਆ ਨਾ ਵੀਰੇ।
ਵੀਰ ਨਾ ਮਿਸਤਰੀ ਦਾ ਕੰਮ ਕਰਦਾ, ਰਾਜ ਮਿਸਤਰੀ ਦਾ, ਤੇ ਉਹਦੇ ਕਰਕੇ ਸੇਵਾ ਘੱਟ ਹੋਈ ਆ। ਦੁੱਧ ਚੋਇਆ ਪੰਜੀ ਲੀਟਰ।
ਠੀਕ ਹੈ ਵੀਰ ਜੀ,
ਹਾਂਜੀ, ਅਸੀਂ ਨੇ ਫਿਰ ਵੀ ਥੋੜੀ ਲਿੱਸੀ ਰਹੀ ਆ, ਚਲ ਵੀਹ ਤੇ ਕੱਢੂਗੀ।
ਠੀਕ ਹੈ ਵੀਰ ਜੀ। ਇਹਦਾ ਵੀਰੇ ਦੱਸਿਓ।
ਇਹ ਵੀਰ ਜੀ ਪਹਿਲੇ ਸੂਏ ਜੇ ਵੈੜ ਪੰਜਾਂ ਮਹੀਨਿਆਂ ਦੀ ਗੱਭਣ ਜੇ।
ਪਹਿਲੇ ਸੂਏ ਆ, ਪੰਜਾਂ ਮਹੀਨਿਆਂ ਦੀ ਗੱਭਣ ਆ ਵੀਰ ਜੀ। ਫੇਸ ਕੁਆਲਿਟੀ ਦਿਖਾ ਦਿੰਦੇ ਆ, ਰੰਗ ਬਾਜ ਆ ਵੈੜ ਤੇ ਦੁੱਧ ਤਿੰਨ ਲੀਟਰ ਆ ਵੀਰ ਕਹਿੰਦਾ ਇਹਦੇ ਕੋਲ। ਤੇ ਵੀਰ
ਉਹ ਵੀ ਵੀਰ ਜੀ ਕੋਈ ਸੇਵਾ ਵਾਲਾ ਲੈ ਜੇ ਦੁੱਧ ਪੰਜ ਕਿਲੋ ਚੋ ਸਕਦਾ।
ਹਾਂਜੀ ਹਾਂਜੀ, ਕੋਈ ਸੇਵਾ ਵਾਲੇ ਲੈ ਜੇ, ਚਲੋ ਵੀਰ ਭਰਾ ਲੈ ਜੂ। ਵੀਰ ਦੀ ਸੇਵਾ ਘੱਟ ਆ, ਵੇਖ ਲਓ ਤੂੜੀ ਪਾਉਂਦੇ ਆ ਕੱਲੀ, ਕੋਈ ਪੱਠਾ ਵੀ ਨਹੀਂ ਪਾਇਆ ਅੱਗੇ ਅੱਜ ਵੀ ਹਜੇ ਵੀਰ ਕਹਿੰਦਾ। ਜੇ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜੂ, ਵੱਛੀ ਚੰਗੀ ਵੀਰ ਜੀ ਇਹ ਵੀ।
ਵੀਰ ਜੀ ਉਹ ਹਾਲਾਤ ਜੇ ਪੱਠਿਆਂ ਦੇ।
ਵੇਖ ਲਓ ਵੀਰ ਜੀ, ਤੁਹਾਨੂੰ ਦਿਖਾ ਦਿੰਦੇ ਆ ਪੱਠਿਆਂ ਦੇ। ਵੀਰ ਕਹਿੰਦਾ ਪੱਠੇ ਵੀ ਨਹੀਂ ਪੈਂਦੇ ਸਾਡੇ ਕੋਲ, ਤੂੜੀ ਮਾੜੀ ਮੋਟੀ ਪਾਈ ਵੀਰ ਨੇ। ਵੀਰ ਜੀ, ਇਹਦਾ ਕੀ ਮੁੱਲ ਕਰਨਾ ਫਿਰ?
ਮੁੱਲ ਵੀਰ ਜੀ ਨਿੱਕਾ ਜਿਹਾ ਪੰਜੀ ਹਜ਼ਾਰ ਰੁਪਈਆ।
ਪੰਜੀ ਹਜ਼ਾਰ।
ਹਾਂਜੀ,
ਠੀਕ ਹੈ ਵੀਰ ਜੀ, ਤੇ ਕਰੋ ਵੀਰ ਜੀ ਜਾਇਜ਼ ਮਾੜਾ ਜਿਹਾ।
ਵੀਰ ਜੀ ਦੋ ਹਜ਼ਾਰ ਛੱਡ ਦਾਂਗੇ।
ਪੰਜੀ ਚ ਦੋ ਸਰ ਦਾਂਗੇ। ਮੈਂ ਕਹਿੰਦਾ ਪੂਰੇ ਪੂਰੇ ਕਰੋਗਾ।
ਕਿੰਨੇ ਕਰਦੀ ਪੂਰੇ ਪੂਰੇ?
ਵੀਹ ਕਰ ਦਿਓ।
ਵੀਹ ਨਾਲ ਬਹੁਤਾ ਧੱਕਾ ਹੁੰਦਾ ਜੀ।
ਚਲੋ ਕੋਈ ਗੱਲ ਨਹੀਂ, ਜੇ ਵਿੱਚੋਂ ਛੋਟ ਹੀ ਕਰ ਦਿਓ।
ਚਾਹੇ ਛੋੜ ਕਰ ਦਾਂਗੇ, ਤੁਹਾਡੇ ਨਾਲ ਨਹੀਂ ਮੋੜਨਾ।
ਠੀਕ ਹੈ ਵੀਰ ਜੀ, ਵੀਰ ਕਹਿੰਦਾ ਇਹ 'ਚ ਵੀਹ ਚ ਛੋਟ ਕਰ ਦਾਂਗੇ। ਤੋਕੜ ਗੱਭਣ ਆ ਪੰਜਾਂ ਮਹੀਨਿਆਂ ਦੀ।
ਬਾਕੀ ਵੀਰ ਜੀ ਸੀਲ ਜੀ, ਸੀਲਸ ਲੱਗ
ਸੀਸ ਲਾ ਕੇ ਦਿਖਾਇਓ ਵੀਰ ਜੀ, ਮਰਜ਼ੀ ਨੂੰ ਖੋਲਿਓ, ਇਹਨੂੰ ਖੋਲ ਦਿਓ, ਕੋਈ ਗੱਲ ਨਹੀਂ ਮਰਜ਼ੀ। ਵੀਰ ਜੀ ਵੈੜ ਚੰਗੀ ਸਾਫ ਸੁਥਰੀ ਜਿੰਨੀ ਹੈਗੀ ਆ, ਦੁੱਧ ਤਿੰਨ ਲੀਟਰ ਆ, ਪੰਜਾਂ ਮਹੀਨਿਆਂ ਦੀ ਗੱਭਣ ਆ। ਲੈ ਜਾਓ ਵੀਰ ਜੀ, ਮਾੜਾ ਜਿਹਾ ਵੀਰ ਨੇ ਨਾ ਥਾਂ ਪੁੱਟਿਆ ਸੀ, ਉਹਦੇ ਕੰਨ ਵੀਰ ਕਹਿੰਦਾ ਤਾਂ ਨਹੀਂ ਤੋਰਨ ਦਿਆ, ਕੋਈ ਗੱਲ ਜਗ੍ਹਾ ਥੋੜੀ ਕਰਨ ਬੰਦ ਹੋ ਇੱਥੇ ਵੀਰੇ, ਕੋਈ ਗੱਲ ਨਹੀਂ।
ਜਗ੍ਹਾ ਜਗ੍ਹਾ ਥੋੜੀ।
ਵੇਖ ਲਓ ਵੀਰ ਜੀ, ਠੀਕ ਹੈ ਵੈੜ। ਥਣ ਲੇਵਾ ਇਹਦਾ ਵੀ ਦਿਖਾ ਦਿੰਦੇ ਤੁਹਾਨੂੰ। ਹੁਣ ਵੀਰ ਜੀ ਇਹ ਚੋਈਆਂ ਚਵਾਈਆਂ ਹੋਣੀਆਂ ਇਹਦੇ।
ਹਾਂਜੀ, ਚੋਈਆਂ ਦੀ ਪਾਉਂਡੇ ਜੇ ਵੀਰ ਜੀ, ਟਾਈਮ ਨਹੀਂ ਕੋਈ ਵੀ, ਚੋਈਆਂ ਦੀ ਪਾਉਂਡੇ।
ਹਾਂਜੀ, ਕੋਈ ਨਹੀਂ ਟਾਈਮ ਟੂਮ ਨਹੀਂ ਲਾਇਆ ਕੋਈ।
ਜੇ ਕੋਈ ਵੀਰ ਖੜੂਗਾ ਭੈਣ ਭਰਾ ਦਾ ਦੁੱਧ ਤੋਂ ਵਧੂਗੀ, ਬਹੁਤਾ ਨਹੀਂ ਕਿ ਪੰਜ ਲੀਟਰ ਤੇ ਕਰੂਗੀ ਨਾ।
ਠੀਕ ਹੈ ਵੀਰ ਜੀ। ਹਾਂਜੀ ਹਾਂਜੀ ਵੀਰ ਜੀ, ਵੇਖੋ ਵੀਰ ਜੀ, ਵੀਰ ਹੁਣਾਂ ਕੋਲ ਦੋ ਪਸ਼ੂ ਆ, ਇੱਕ ਤੋਕੜ ਗੱਭਣ ਆ, ਇੱਕ ਵੀਰ ਜੀ ਗੱਭਣ ਵੈੜ ਆ। ਵੀਰ ਕੋਲ ਦੋ ਪਸ਼ੂ ਆ, ਚੰਗੇ ਆ। ਆਪਣਾ ਵੀਰ ਭਰਾ ਕੋਈ ਤਸੱਲੀ ਕਰਕੇ ਪਾਸ ਕਰਕੇ ਚੋ ਚਵਾ ਕੇ ਦੋਵੇਂ ਵੈ ਪਸ਼ੂ ਖੜੋ। ਪਸ਼ੂ ਦੋਵੇਂ ਵੀਰ ਦੇ ਘਰ ਦੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ ਹੈਗਾ। ਵੀਰ ਜੀ ਨਾਂ, ਐਡਰੈਸ ਤੇ ਨੰਬਰ ਦੱਸਿਓ, ਪਹਿਲਾਂ ਵੀ ਨਹੀਂ ਤੁਹਾਨੂੰ ਭੁੱਲਣਾ, ਚੇਤਾ ਭੁੱਲ ਗਿਆ।
ਕੋਈ ਗੱਲ ਨਹੀਂ। ਨਾ ਸੋਨੂੰ ਜੇ, ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੇ।
ਨੰਬਰ ਆਪਣਾ ਦੇਣਾ ਜਾਂ ਵੀਰ ਦਾ?
ਮੇਰਾ ਤੈਨੂੰ ਯਾਦ ਹੈ ਆਪਣਾ ਅਠਾਨਵੇਂ ਸੱਤ ਚੁਰਾਸੀ ਜ਼ੀਰੋ ਦਸ ਉਣੰਜਾ,
ਨਹੀਂ, ਤੁਸੀਂ ਆਪਣਾ ਹੀ ਦੇ ਦਿਓ, ਚਲੋ ਤੁਹਾਡੇ ਨਾਲ। ਠੀਕ ਹੈ ਵੀਰ ਜੀ, ਅਠਾਨਵੇਂ ਸੱਤ ਚੁਰਾਸੀ ਜ਼ੀਰੋ ਦਸ ਉਣੰਜਾ।
ਜ਼ੀਰੋ ਦਸ ਉਣੰਜਾ।
ਵੀਰ ਜੀ ਦੋ ਪਸ਼ੂ ਵੀਰ ਹੁਣਾਂ ਕੋ, ਵੀਰ ਕਹਿੰਦਾ ਚੋ ਚਵਾ ਕੇ ਤਸੱਲੀ ਕਰਕੇ ਤੇ ਪਾਸ ਕਰਕੇ ਖੜੋ ਨਾ ਵੀਰ ਜੀ।
ਹਾਂ, ਤਸੱਲੀ ਪੂਰੀ ਕਰਨਾ ਆਪਣੀ, ਜਿਹਨੇ ਭੈਣ ਭਰਾ ਨੇ ਪੈਸੇ ਖਰਚਣੇ ਆ ਨਾ, ਆਪਣੀ ਦੋ ਡੰਗ ਆਣ ਕੇ ਚੋਣ, ਚੈੱਕ ਕਰਾ ਕੇ ਖੜਨਾ।
ਹਾਂਜੀ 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 ਵੀਰ ਜੀ, ਆਪਣੀ ਤਸੱਲੀ ਕਰਕੇ ਖੜਨ। ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ।